ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੱਕਾ ਨੰਬਰ ਇੱਕ ਦੇ ਵਿੱਚ। ਪੱਕਾ ਨੰਬਰ ਇੱਕ ਪਿੰਡ ਆ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਗਾਵਾਂ ਬਾਈ ਹੁਣਾਂ ਦੇ ਕੋਲੇ ਵਿਕਾਊ ਆ। ਇੱਕ ਵੈੜ ਸੂਣ ਵਾਲੀ ਆ ਮਿੱਤਰੋ ਤੇ ਇੱਕ ਤੋਕੜ ਆ। ਦੋਵਾਂ ਜਾਨਵਰਾਂ ਦੇ ਬਾਰੇ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਮਾਲਕਾਂ ਤੋਂ ਲੈ ਕੇ ਦੱਸੂਗਾ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆਊਗਾ, ਤੁਸੀਂ ਕਾਰਵਾਈ ਬਾਈ ਦੇ ਨਾਲ ਮੁਕੰਮਲ ਕਰਨੀ ਹੈ ਮਿੱਤਰੋ। ਦੇਖ ਰੇਖ ਦੁੱਧ ਚੋਣਾ ਤੁਹਾਡਾ ਕੰਮ ਹੋਊਗਾ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ?
ਠੀਕ ਹੈ ਜੀ, ਠੀਕ ਠੀਕ ਠਾਕ ਹੈ ਜੀ।
ਸਿਹਤਾਂ ਦੇ ਪਰਿਵਾਰ ਵੀਰੇ? ਪਹਿਲਾਂ ਨਾਮ ਦੱਸ ਦਈਏ ਕਿਹੜਾ ਦੀ?
ਗੱਗੀ ਵਪਾਰੀ ਆਈ, ਪਿੰਡ ਨੰਬਰ ਪੱਕਾ ਨੰਬਰ ਇੱਕ ਆ ਜੀ।
ਗੱਗੀ ਵਪਾਰੀ, ਪਿੰਡ ਪੱਕਾ ਨੰਬਰ ਇੱਕ ਹੈ ਨਾ?
ਹਾਂਜੀ।
ਅੱਛਾ ਬਈ ਗੱਗੀ ਬਾਈ, ਕੀ ਹਾਲ ਚਾਲ ਆ ਫਿਰ?
ਠੀਕ ਠਾਕ ਹੈ ਜੀ।
ਕੰਮ ਫਿਰ ਗਾਵਾਂ ਜਾਨਵਰ ਆਉਂਦੇ ਜਾਂਦੇ ਰਹਿੰਦੇ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਪਹਿਲੇ ਨੰਬਰ ਤੇ ਜਿਹੜੀ ਵੈੜ ਖੜੀ ਆ ਵੀਰੇ, ਕਿੰਨਾ ਦੁੱਧ ਆ, ਕੀ ਡਿਟੇਲ?
ਇਹ ਇਹਦੇ ਥੱਲੇ ਦੁੱਧ ਦਸ ਕਿਲੋ ਆ ਜੀ।
ਠੀਕ ਹੈ ਗੱਗੀ ਬਾਈ।
ਮਹੀਨੇ ਡੇਢ ਮਹੀਨੇ ਸੂਈ ਆ, ਬੱਚਾ ਮਰ ਗਿਆ ਇਹਦਾ।
ਬੱਚਾ ਮਰ ਗਿਆ। ਚੋਣ ਚਾਣ ਚੰਗਾ ਵਾ ਬਾਈ?
ਹਾਂ ਜੀ, ਠੰਡੀ ਸੀਲ। ਹਾਂ ਹਾਂ, ਵਧੀਆ, ਇੱਕ ਨੰਬਰ ਚੋਂ।
ਸੀਲ ਆਉਂਦੀ ਚੋਣ ਨੂੰ ਹੈ?
ਹਾਂਜੀ ਹਾਂਜੀ, ਵਧੀਆ।
ਠੀਕ ਹੈ ਬਾਈ। ਤੇ ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਬਾਈ ਮੁੱਲ ਪੰਜਾਹ ਹਜ਼ਾਰ, ਉਣੰਜਾ ਹਜ਼ਾਰ ਦੀ ਦੇਵਾਂਗੇ।
ਠੀਕ ਹੈ। ਇਹ ਉਨੱਤੀ ਇਹਦਾ ਇਹਦਾ ਤੋਕੜ ਦਾ?
ਹਾਂ, ਇਹਦਾ ਤਾਂ ਉਨੱਤੀ ਹਜ਼ਾਰ ਮੁੱਲ ਜੀ।
ਹਾਂ, ਮੈਂ ਅੱਗੇ ਕਹੀ ਨਾ ਯਾਰ, ਤੂੰ ਤੀਹ ਹਜ਼ਾਰ ਮੁੱਲ ਸੀ, ਉਨੱਤੀ ਦੀ ਤੂੰ ਕਹਿ ਦੇਣੀ ਆ ਕੋਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ, ਮਾਣ ਤਾਂ ਥੋੜਾ ਬਹੁਤਾ ਮੌਕੇ ਤੇ ਕੋਈ ਆਏਗੇ ਦਾ?
ਬਾ ਹਾਂ, ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ ਬਈ। ਕੱਢੀ ਬਾਹਰੋਂ ਤੋਰੀ ਬਈ ਮਾੜਾ ਖੋਲੀ ਨੂੰ ਭਰਾ ਜੀ। ਲੈ ਵੀ ਮਿੱਤਰੋ, ਤੀਹ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ, ਉਨੱਤੀ ਹਜ਼ਾਰ ਦੀ ਬਾਈ ਦਾ ਦੇਣੀ। ਉਹ ਆ ਵੈੜ ਆ ਜਿਹਦਾ ਪੰਜਾਹ ਹਜ਼ਾਰ ਮੁੱਲ, ਉਣੰਜਾ ਦੀ ਦੇਣੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ। ਇਹਦੇ ਬਾਰੇ ਪਹਿਲਾਂ ਦੇਖ ਲਓ ਮਿੱਤਰੋ, ਬਾਹਰ ਆ ਗਈ ਆ। ਹੁਣ ਤੁਹਾਨੂੰ ਪ੍ਰੋਪਰ ਜਿਹੜਾ ਇਹਦਾ ਕੱਦ ਬਾਡੀ ਦੇ ਡਿਟੇਲ ਲਿਆਓ ਜੀ, ਮੋੜ ਲਿਓ। ਸੋ ਦੇਖ ਸਕਦੇ ਹੋ ਮਿੱਤਰੋ, ਨੌ ਦਸ ਕਿਲੋ ਦੁੱਧ ਇਹਦੇ ਥੱਲੇ ਬਾਈਆਂ ਦਾ ਤਿਆਰ ਆ। ਰੇਟ ਤੀਹ ਹਜ਼ਾਰ ਰੁਪਿਆ ਵਾ, ਉਨੱਤੀ ਹਜ਼ਾਰ ਦੀ ਬਾਈਆਂ ਦਾ ਵੀ ਦੇ ਦਿਆਂਗੇ। ਥਣ ਥੁਣ ਚੰਗਾ ਲੱਗਾ ਹੋਇਆ, ਚੋਣ ਦੀ ਚੰਗੀ ਆ। ਬਾਕੀ ਚੋਣੀ ਤੁਸੀਂ ਆ, ਦੁੱਧ ਤੁਸੀਂ ਤੋਲਣਾ ਵਾ। ਹਰ ਇੱਕ ਜਾਣਕਾਰੀ ਹੁੰਦੀ ਹੈ ਜਿਹੜੀ ਉਹ ਮੈਂ ਪਹਿਲਾਂ ਕਹਿਣਾ ਹੁੰਦਾ ਵੀ ਕਾਰਵਾਈ ਤੁਸੀਂ ਪਾਉਣੀ ਆ, ਡਿਟੇਲ ਮੈਂ ਦੇਣੀ ਆ, ਬਸ ਕੱਲਾ। ਅੱਛਾ, ਦੋ ਨੰਬਰ ਤੇ ਗਾਂ ਜਿਹੜੀ ਬਾਈ?
ਹਾਂਜੀ, ਇਹ ਗੱਭਣ ਆ ਜੀ।
ਇਹ ਗੱਭਣ ਆ ਬਾਈ? ਇਹ ਪਹਿਲਾਂ ਨਹੀਂ ਹੈ ਕਿ ਦੂਜੇ ਸੂਏ ਬਾਈ?
ਹਾਂਜੀ ਹਾਂਜੀ। ਪਹਿਲਾ ਸੂਆ ਜੀ।
ਪਹਿਲਾਂ ਨਹੀਂ ਹੈ, ਪਲੂਣੀ ਹੈ।
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹਦੇ ਦਸ ਦਿਨ ਰਹਿੰਦੇ ਆ ਜੀ।
ਦਸ ਦਿਨ ਰਹਿੰਦੇ ਆ ਜੀ। ਠੀਕ ਹੈ।
ਹਾਂ ਹਾਂ ਹਾਂ, ਕੱਚੀ ਆ ਹਲੇ।
ਥੱਲੋਂ ਤਾਂ ਫਿਰ ਬਹੁਤ ਸੋਹਣੀ ਬਣ ਜੂਗੀ ਹੈ ਨਾ ਬਾਈ? ਮੋੜ ਲਈ ਬਈ, ਖੋਲ ਦੋ ਉਂਝ ਵੀ ਮਾੜਾ ਸੀਲ, ਥਣ ਥੁਣ ਚੰਗਾ ਸੀ। ਦੁੱਧ ਤਾਂ ਦੇ ਦੂ ਚੌਦਾਂ ਪੰਦਰਾਂ ਕਿਲੋ ਬਾਈ।
ਹਾਂ ਹਾਂ, ਦੇ ਦੂ।
ਹੂੰ, ਥੋੜੇ ਕਾਹਲੀ ਪੈਂਦੀ ਹੈ ਨਾ।
ਹਾਂ, ਕਾਹਲੀ ਕਰਦੀ ਥੋੜੀ।
ਹੂੰ, ਨਹੀਂ ਪੁੱਤ, ਲੇਵਾ ਵਿਖਾ ਦੀ ਪਿੱਛੋਂ ਮਾੜਾ ਜਿਹਾ। ਹਾਂ, ਡਰਦੀ ਆ ਹਨਾ। ਹੂੰ ਹੂੰ ਉੱਪਰ ਬਈ ਇੱਕ ਤਾਂ ਇਹ ਹੁੰਦਾ ਨਾ ਕਿੱਲੇ ਤੇ ਆਇਆ, ਬਾਕੀ ਦਾਗੀ ਹੈਗੀ ਆ ਥੋੜੀ ਜਿਹੀ ਹਨਾ। ਹੂੰ, ਇਹ ਗੱਲ ਨੋਟ ਰੱਖਿਆ ਜੇ, ਪਹਿਲਾਂ ਵਾਲੇ ਜਿਵੇਂ ਬਿਮਾਰੀ ਦੇ ਵਿੱਚ ਆਏ ਦਾਗ ਉਹ ਜ਼ਰੂਰ ਹੈਗੇ ਆ ਤੇ ਪਿੰਡੇ ਦੇ ਵਿੱਚੋਂ ਮਿੱਤਰੋ ਝਲਕਦੇ ਆ।
ਹਾਂ
ਤੇ ਰੇਟ ਇਹਦਾ ਬਾਈ ਪੰਜਾਹ ਹਜ਼ਾਰ ਰੁਪਈਆ ਤੇ ਦੇਣੀ ਉਣੰਜਾ ਹਜ਼ਾਰ ਦੀ ਹੈ ਹਨਾ।
ਹਾਂਜੀ ਹਾਂਜੀ। ਨੰਜਾ ਹੀ ਦੇ ਦੇ।
ਉਹਦਾ ਤੀਹ ਹਜ਼ਾਰ ਰੁਪਈਆ, ਉਨੱਤੀ ਦੀ ਦੇਣੀ ਆ। ਜੇ ਦੋਵੇਂ ਲੈਣ ਨੂੰ ਆ ਗਿਆ ਕੋਈ, ਫਿਰ ਮਾਣ ਤਾਣ ਖੁੱਲਾ ਕਰ ਦੇਗਾ ਬਾਈ?
ਹਾਂਜੀ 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 ਹਾਂਜੀ, ਕਰ ਦਿਆਂਗੇ।
ਠੀਕ ਹੈ। ਨੰਬਰ ਬਾਈ ਕਿੰਨਾ ਆਪਣਾ?
ਨੜਿਨਵੇਂ ਇੱਕ ਪੰਤਾਲੀ ਚੁਰੰਜਾ ਅੱਠ ਸੌ ਗਿਆਰਾਂ ਜੀ।
ਇੱਕ ਵਾਰੀ ਹੋਰ ਆਉਣ ਦੇ ਬਾਈ।
ਨੜਿਨਵੇਂ ਇੱਕ ਪੰਤਾਲੀ ਚੁਰੰਜਾ ਅੱਠ ਸੌ ਗਿਆਰਾਂ ਜੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਪਿੰਡ ਪੱਕਾ ਨੰਬਰ ਇੱਕ, ਜ਼ਿਲ੍ਹਾ ਫਰੀਦਕੋਟ।